ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਜਾਣੀ ਕਿ ਬੋਲੀ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਜੀ ਸਾਡੇ ਚੱਲੀ ਜਾਂਦੀਆਂ ਦੀਵਾਲੀ ਦੀਆਂ ਸਫਾਈਆਂ। ਤੇ ਦੀਵਾਲੀ ਦੀ ਸਫਾਈ 'ਚ ਮੈਂ ਹੋ ਗਈ ਜੀ ਬਿਮਾਰ।
ਕੀ ਲੈ ਕੇ ਆਇਆ ਓਏ
ਮੈਨੂੰ ਤੇ ਮੇਰੇ ਭਰਾ ਹੋਰੀ ਕਹਿੰਦੇ ਗਿੰਦੀ ਭਰਾ ਤੇ ਕਾਸ਼ ਤੇ ਕਹਿੰਦੇ ਅਸੀਂ ਕਰਾਉਣੇ ਆ ਤੇਰੇ ਨਾਲ ਕੰਮ।
ਕਲਰਕ ਨੇ ਕੈਮੀਕਲ ਵਾਲੀ ਕਲਰਕ ਵਾਲੀ ਨਹੀਂ ਓਏ
ਤੇ ਵਿਚਾਰੇ ਨੇ ਕੂਲਰ ਲਾ ਰੱਖਿਆ ਜੀ। ਆ ਦੇਖੋ, ਤੁਹਾਨੂੰ ਦਿਖਾਉਣੇ ਆ ਸਫਾਈ ਕਰੀ ਜਾਂਦੇ ਅੱਜ।
ਗਰਮੀ ਦੀਆਂ ਸੌਰੀ ਠੰਡ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਜੀ ਠੰਡ
ਅਤੇ ਹਾਏ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਲਕਾ ਸਤਿ ਸ੍ਰੀ ਅਕਾਲ
ਆ ਆ ਆ ਮੇਰਾ ਗਿੰਦੀ ਭਰਾ।
ਅਤੇ ਹੋਰ ਠੀਕ ਠਾਕ ਆ ਜੀ?
ਆ ਆ ਮੇਰਾ ਕਾਸ਼ ਭਰਾ।
ਆ ਨਾ ਪਤਾ ਕੀ ਆ ਅਸੀਂ ਨਾ ਮਤਲਬ ਹੁਣ ਸਰਦੀ ਆਊਗੀ ਤਾਂ ਕਰਕੇ ਕੂਲਰ ਦੀ ਤਿਆਰੀ ਕਰੀ ਜਾਂਦੇ ਆ ਵੀ ਸਰਦੀ 'ਚ
ਅਤੇ ਹੁਣ ਨਾ ਜੀ ਅਸੀਂ ਨਾ ਕੂਲਰਾਂ ਦਾ ਨਾ ਕੰਮ ਚਲਾ ਲਿਆ ਜੀ। ਹੈ ਨਾ ਜਿਹਨੇ ਵੀ ਸਫਾਈ ਸਫੂਈ ਕਰਾਉਣੀ ਹੋਈ ਕੂਲਰ ਦੀ ਦੱਸ ਦਿਓ ਅਸੀਂ ਕਰ ਦਿਆਂਗੇ ਅੱਜ।
ਆਏ ਕਿਵੇਂ ਹੋਰ ਕਿਸੇ ਦੇ ਕਰਕੇ ਆਉਂਗੇ ਆਪਾਂ ਆਪਦੇ ਕਰਾਂਗੇ।
ਨਹੀਂ ਇਹ ਠੰਡ ਦੀ ਤਿਆਰੀ ਕਰੀ ਜਾਂਦੇ ਆ
ਉਹਨੇ ਗਾਂਹ ਤੋਂ ਅਸੀਂ ਨਾ ਕੰਮ
ਤੇ ਮੈਂ ਹਾਂਜੀ ਮੈਂ ਸੀਗੀ ਥੋੜੀ ਜਿਹੀ
ਅਸੀਂ ਠੰਡ ਦੇ ਵਿੱਚ ਕੂਲਰ ਲਾਇਆ ਕਰਾਂਗੇ।
ਐ ਨਾ ਹੁਣ ਅਸੀਂ
ਬਿਮਾਰ ਜੀ ਮੈਨੂੰ ਪਰੇ- ਪੇਟ ਦੀ ਪ੍ਰੋਬਲਮ ਆਈ ਜਾਂਦੀ ਸੀ ਜੀ ਮੇਰੇ ਸੋਜਨ ਆ ਰਹੀ ਹੈ ਪੇਟ ਤੇ ਤੇ ਇਹ ਆਂਦੇ ਭੈਣੇ ਕਹਿੰਦੇ ਸ- ਤੈਨੂੰ ਕੂਲਰ ਲਾਉਣ ਦੀ ਲੋੜ ਨਹੀਂ ਹੈਗੀ ਜੰਗਲੇ ਚੋਂ ਆਪੇ ਵਿਚਾਰਿਆਂ ਨੇ ਕੂਲਰ ਲਾ ਕੇ ਇੱਥੇ ਰੱਖਿਆ ਜੀ ਦੇਖੋ ਵਿਚਾਰੇ ਕਿੰਨਾ ਕੰਮ ਕਰਾਉਂਦੇ ਆ। ਆਏ ਹੁੰਦੇ ਆ ਦਿਲਾਂ ਦੇ ਰਸਤੇ ਕਹਿੰਦੇ ਹੁੰਦੇ ਆ ਹਨਾ ਇੱਥੋਂ ਕਹਿੰਦੇ ਹੁੰਦੇ ਆ ਦਿਲਾਂ ਦੇ ਰਸਤੇ।
ਹੂੰ ਹੂੰ
ਤੇ ਉਹਦੇ ਨਾਲ ਤਾਂ ਸਾਲ ਹੋ ਗਿਆ।
ਅਤੇ ਆਹ ਦੇਖੋ ਜੀ ਮਾੜਾ ਚੱਕਾ
ਤੇ ਇਹਨੂੰ ਵਿਚਾਰੇ ਨੂੰ ਹਜੇ ਮਹੀਨਾ ਡੂਢ ਮਹੀਨੇ ਹੋਇਆ ਸੀ ਇਹਨੇ ਵੀ ਮੋਹ ਪ੍ਰੇਮ ਬਹੁਤ ਪਾਇਆ ਗਿਆ ਵਿਚਾਰੇ ਦਾ ਸਾਡੇ ਨਾਲ। ਤੇ ਇਹ ਹੈਗੇ ਮੇਰੇ ਦੋਨੇ ਭਰਾ ਉਹ ਕਾਸ਼ ਦਿਓਰ ਭਰਾ।
ਲੈ ਮਾਰ ਦੇ ਕੱਪੜਾ।
ਹੈ ਇਹ ਮੇਰਾ ਦਿਓਰ ਹੈ ਜੀ ਵਿਚਾਰਾ ਤੇ ਇਹ ਵੀ ਪਰ ਬਸ ਮੈਂ ਇਹਨੂੰ ਤਾਂ ਇਹਨੂੰ ਪੁੱਤਾਂ ਵਾਂਗੂ ਰੱਖਦੀ ਆ ਮੇਰਾ ਭਰਾ।
ਮਾਰਦਾ ਬਈ ਮੈਂ ਤਾਂ ਵੀਡੀਓ ਬਣਾਉਂਦਾ ਆ ਆ ਤੇ ਭੈਣੇ ਆਹ ਚੈੱਕ ਕਰਾ ਮਾੜਾ ਇਹਦੇ ਕੋਲੇ ਕਰ ਤੇ
ਆ ਇਹ ਵੀ ਆ ਤੇ ਚੈੱਕ ਕਰਾ ਮਾੜਾ ਜਿਹਾ ਵੀ
ਹਾਂ ਤੇ ਆਹ ਵੇਖੋ ਜੀ ਕਿੱਡੇ ਸੋਹਣਾ ਬਣਾਤਾ ਹੁਣ ਇਹ ਈਜੀ ਮਾਰਨਗੇ ਤੇ
ਕੂਲਰ। ਅਤੇ ਆਹ ਦੇਖੋ ਜੀ ਐਂ ਲੱਗਦਾ ਜੀ। ਇਹ ਮੈਂ ਇਹ ਨਾ ਜੀ ਪਤਾ ਕੀ ਗੱਲ ਆ ਹੁਣ ਐਂ ਲੱਗਦਾ ਜਿਵੇਂ ਡੱਬੇ ਚੋਂ ਨਹੀਂ ਬਾਹਰ ਕੱਢਿਆ ਹੁੰਦਾ।
ਹਾਂ ਹੁਣੀ ਬਾਹਰ ਕੱਢਿਆ ਦੇਖੋ ਐ ਬਣਾਤਾ ਹਾਂ
ਅਭੀ ਲਿਆ ਕੇ ਨਵਾਂ।
ਚੱਲ ਨੱਚ ਖਨੀ
ਅਤੇ ਹੋਰ ਠੀਕ ਠਾਕ ਆ ਜੀ।
ਹਾਂ ਠੀਕ ਹੈ ਜੀ ਵਧੀਆ। ਤੇ ਆਹ ਈਜੀ ਤਾਂ ਨਹੀਂ ਮਾਰਦੇ? ਈਜੀ ਹੁੰਦੀ ਆ?
ਇਹ ਜੀ ਮਾਰਾਂਗੇ। ਪਾਲਸ਼ ਹੁੰਦੀ ਏ ਸੀ ਤੇ ਉਹਨੇ ਕਿਹਨੇ
ਗਿੱਦੀ ਆਹੀ ਮਾਰ ਦਿੰਦੇ ਆ
ਨਹੀਂ ਇਹ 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 ਪਾਲਸ ਆ ਭੈਣੇ ਇਹ।
ਪਾਲਸ਼ ਕਿੱਥੋਂ ਈਜੀ ਹੈਗੀ ਤੇਰੇ ਕੋਲ ਲੱਗਦੀ ਤੇਰੇ ਕੱਪੜੇ ਧੋਣ ਵਾਲੀ
ਇਹਦੇ ਚ ਕਾਹਤੋਂ ਆਖੀ ਆ ਮੈਂ ਕੁੜੀ
ਇਹ ਤਾਂ ਨਹੀਂ ਮਾਰਦੇ। ਆਹੀ ਮਾਰਦੇ ਹੁੰਦੇ ਜੀ ਦੱਸੋ ਤੁਸੀਂ ਵੀ ਦੱਸ ਦਿਓ ਕਮੈਂਟ ਕਰਕੇ ਤੇ ਇਹੀ ਮਾਰਦੇ ਹੁੰਦੇ ਜੀ ਕੂਲਰਾਂ ਦੇ।
ਅਤੇ ਇਹੀ ਮਾਰ ਦਾਂਗੇ ਜੀ ਜਦੋਂ ਤੁਸੀਂ
ਇਹ ਥੋੜੀ ਹੁੰਦੀ ਆ, ਉਹ ਪਾਲਸ਼ ਹੁੰਦੀ ਆ ਹੋਰ।
ਹਾਂ ਵੇ।
ਇਹ ਮੈਨੂੰ ਕਿਹੜਾ ਪਤਾ ਨਹੀਂ।
ਫਿਰ ਆਪਾਂ ਗਲਤ ਲਿਆਂਦੀ ਵੇ।
ਅੱਛਾ ਗਲਤ ਲਿਆਂਦੀ ਇਹ ਈਜੀ ਤਾਂ ਕੱਪੜਿਆਂ
ਹਾਏ।
ਮੈਂ ਤਾਂ ਦੋ ਪੁੜੀਆਂ ਮੰਗਾਂਗਾ ਸੀ ਮੈਂ ਸੋਹਣਾ ਸੋਹਣਾ ਬਣਾ ਦੂਗਾ ਇਹ ਕੀ ਕਰ ਫਿਰ ਇਹਦੇ ਨਾਲ ਹੋਣਾ ਨੀ ਚੌਂਕ ਜੀ
ਵਾਸਤੇ
ਇਹ
ਹੋਣੀ
ਇਹ ਨਾਲ ਚਮਕ ਥੋੜੀ
ਪਤਾ ਕੀ ਗੱਲ ਆ ਭੈਣੇ
ਹਾਂ
ਹੋਊਗੀ।
ਉਹ ਜਿਹੜੀ ਆਪਾਂ ਉਹ ਮਾਰਤੀ ਨਾ ਉਹਦੀ ਥਾਂ ਤੇ ਵੱਜ ਜਾਂਦੀ ਇਹ।
ਅੱਛਾ ਫੇ
ਜਿਹੜੀ ਆਪਾਂ ਕੈਮੀਕਲ ਮਾਰਿਆਗਾ
ਹਾਂ।
ਚਲੋ ਆਪਾਂ
ਚੱਲ ਕੋਈ ਨਹੀਂ ਫਿਰ ਕੀ ਆ।
ਇਹ ਐ ਨਾ ਰੱਖ ਲਾ ਭੈਣੇ ਇਹ ਨਾ ਕੱਪੜੇ ਕੋ
ਫਿਰ ਆ ਤਾਂ ਚਿਪ ਚਿਪ ਜੇ ਕਰੀ ਜਾਂਦੇ ਤੇ ਨਹੀਂ ਹੁਣ ਕੀ ਮੰਗਾ ਕੇ ਤੂੰ ਅੱਛਾ ਉਹ ਪਾਸ ਹੁੰਦੇ ਜੀ ਤੁਸੀਂ ਵੀ ਨਾ ਗਲਤ
ਹੁਣ ਪਾਲਸ਼ ਮੰਗਾਵਾਂਗੇ।
ਐ ਨਾ ਪੁੜੀ ਕਿੰਨੇ
ਜਿਹੜੀ ਜਿਹੜੀ
ਫਹਿਮੀ ਚ ਰਹਿ ਜਾਓ ਜੀ
ਰੁਪਏ?
ਮੋਟਰਸਾਈਕਲਾਂ ਤੇ ਵੱਜਦੀ ਹੁੰਦੀ ਆ
ਇਹ ਤਾਂ ਕੱਲੀ ਫਰਿੱਜ ਤੇ ਵੱਜੂਗੀ ਜੀ ਜੀ ਤਾਂ ਫਰਿੱਜ ਤੇ ਮਾਰ ਦਿਓ
ਇਹ ਭੈਣੇ ਐਂ ਕਰੋ ਆਹ ਪੁੜੀ 10 ਰੁਪਈਆਂ ਦੀ ਹੈ ਉਹ ਪਾਲਸ
ਇਹ ਤਾਂ ਝੱਗ ਬਣਾ ਦੂਗੀ ਤੇ ਝੱਗ ਬਣਾ
ਹਾਂ ਪਤਾ ਨਹੀਂ ਪਾਲਸ਼ ਵਾਲੀ ਤਾਂ ਕਿੰਨੇ ਦੀ ਹੁੰਦੀ
ਵਾਲੀ ਕਿੰਨੇ ਦੀ ਆਊਗੀ? ਇਹ ਭੇਦ ਪੁੱਛ ਕੇ ਆਊਗਾ।
ਹੈ
ਅਤੇ ਇਹਨਾਂ ਚ ਵੀਡੀਓ ਚ ਪੁੱਛ ਲਓ
ਕੀ ਆ ਹੈ
ਆ ਦੇਖੋ ਜੀ ਹਾਏ।
ਕਿੰਨੇ ਦੀ ਆਊ ਪਾਲਸ ਵਾਲੀ।
ਚਿੜੀ ਦਾ ਆਣਨਾ ਗਾ
ਮੈਂ ਗਿੰਦੀ ਬਣਾ ਕੁੱਗੀ ਆ।
ਅਤੇ ਅਤੇ ਅਸੀਂ ਤਾਂ ਜੀ ਆਹੀ ਚੱਕ
ਇੱਥੇ ਆ
ਐ ਮੇਰਾ ਗਿੰਦੀ ਭਰਾ ਮੇਰਾ ਬਹੁਤ ਕਰਦਾ ਇਹ ਮੇਰਾ ਦੁੱਖ ਦਾ ਸੁੱਖ ਦਾ ਨਹੀਂ ਜਰਦਾ ਕਹਿੰਦਾ ਤਾਂ ਭੈਣੇ ਕਹਿੰਦਾ ਤੂੰ ਨਾ ਤਕਲੀਫ ਚ ਉਹ ਕਰਿਆ ਕਰ
ਲਿਆਂਦੀ ਜੀ ਆਹ। ਹੂੰ।
ਘੁੱਗੀ ਬੈਠੀ ਆ ਨਾ ਓਏ
ਕੰਮ ਧੰਦਾ ਤੇ ਕਹਿੰਦਾ ਮੈਂ ਹੈਗਾਗਾ ਤੇ ਅਤੇ ਵਿਚਾਰਾ ਇਹ ਬਹੁਤ ਮੇਰਾ ਮੋਹ ਪ੍ਰੇਮ ਮੋਹ ਕਰਦਾ ਮੇਰਾ ਤੇ ਜਾਨ ਤੋਂ ਵੀ ਵੱਧ ਕੇ ਮੈਨੂੰ ਪਿਆਰ ਕਰਦਾ ਮੇਰਾ ਭਰਾ ਦੇਖੋ ਅੱਜ ਕੱਲ ਦਾ ਸਕੇ ਵੀ ਨਹੀਂ ਕਰਦੇ ਜਿੰਨਾ ਇਹ ਮੇਰਾ ਮੋਹ ਪ੍ਰੇਮ ਕਰਦਾ ਬਈ।
ਬੱਚਾ ਨਾ
ਮੈਨੂੰ ਬਹੁਤ ਮਾਣ ਆ ਮੇਰੇ ਭਰਾ ਤੇ ਤੇ ਆਕਾਸ਼ ਵੀ ਵਿਚਾਰਾ ਵਧੀਆ ਮੋਹ ਪ੍ਰੇਮ ਕਰਦਾ। ਆ ਸੇ!
ਇਹ ਤਾਂ ਦੇਖ ਲਿਆ।
ਕੀ?
ਹੋਰ ਕਿੱਥੇ ਆ?
ਇੱਧਰ ਰੱਖੀ ਜਾਂਦਾ।
ਤੇ ਗਿੰਦੀ।
ਤੇ ਅਤੇ ਗਿੰਦੀ ਤੋਂ
ਜਿੰਨਾ ਚਿਰ ਜੇ ਅਸੀਂ ਜ਼ਿੰਦਗੀ 'ਚ ਜਿਉਣੇ ਆ ਉਹਨਾਂ ਚਿਰ ਤਾਂ ਨਹੀਂ ਅਸੀਂ ਸਾਰੇ ਜਣੇ ਸਾਥ ਛੱਡਦੇ। ਤੇ
ਹੂੰ
ਮੇਰੇ ਹੱਥ ਤੇ ਗੱਲ ਹੋਈ
ਜੇ ਸਾਡੇ 'ਚ ਕੋਈ ਬੈਰ ਵੀ ਪਵਾਉਣਾ ਚਾਹੁੰਦਾ ਅਸੀਂ ਤਾਂ ਵੀ ਨਹੀਂ ਬੈਰ ਪਾਉਂਦੇ ਕਿਸੇ ਦੇ ਮੰਨਦੇ ਨਹੀਂ ਅਸੀਂ।
ਉਹ ਇੱਥੇ ਕਦ ਮਾਰੀ ਜਾਂਦਾ ਤੇ ਮਾਰਿਆ
ਤੇ ਸਾਡਾ ਇੰਨਾ ਇੰਨਾ ਮੋਹ ਪ੍ਰੇਮ ਆ ਅਸੀਂ ਕਿਸੇ ਤੇ ਇੱਕ ਦੂਜੇ ਤੇ ਯਕੀਨ ਵਾਲਾ ਕਰਦੇ ਹਾਂ ਜੀ ਸਾਰੇ ਜਣੇ।
ਮੁਸਕ ਮਾਰਿਆ
ਤੇ ਅਸੀਂ ਕਿਸੇ ਦੀ ਗੱਲਾਂ 'ਚ ਨਹੀਂ ਆਉਂਦੇ ਜੀ। ਤੇ ਹਾਂ।
ਹਾਂ ਵੈਰੀ ਗੁੱਡ
ਤੇ ਸਾਨੂੰ ਕੋਈ ਮਰਜ਼ੀ ਉਂਗਲਾਂ ਲਾਈ ਜਾਵੇ ਕੋਈ ਮਰਜ਼ੀ ਕਹੀ ਜਾਵੇ ਤੁਹਾਡੇ ਬਾਰੇ ਐਂ ਕਹਿੰਦਾ ਫਲਾਨਾ ਐਂ ਕਹਿੰਦਾ। ਤੇ ਅਸੀਂ ਚਾਰੇ ਜਣੇ ਜੀ ਇੰਨਾ ਸਾਡਾ ਮੋਹ ਪ੍ਰੇਮ ਆ ਇੰਨਾ ਅਸੀਂ ਕਿਸੇ ਤੇ ਯਕੀਨ ਕਰਦੇ ਅਸੀਂ ਆਪ ਆਪ ਤੋਂ ਬਗੈਰ। ਅਸੀਂ ਇੱਕ ਦੂਜੇ ਦੀ ਗੱਲ ਨਹੀਂ ਮੰਨਦੇ ਅਸੀਂ ਹੋਰ ਕਿਸੇ ਦੀ ਨਹੀਂ ਮੰਨਦੇ। ਤੇ ਸਾਡਾ ਇੰਨਾ ਮੋਹ ਪ੍ਰੇਮ ਆ ਦੇਖੋ ਜੀ। ਤੇ ਐ ਮੋਹ ਪ੍ਰੇਮ ਸਾਰੇ ਜਣੇ ਬਣਾ ਕੇ ਰੱਖਿਆ ਕਰੋ ਜੇ ਤੁਸੀਂ ਕੋਈ ਕੰਮ ਧੰਦਾ ਕਰਦੇ ਆ ਆਪਸ ਵਿੱਚ ਰਲ ਕੇ ਮਿਲ ਕੇ ਰਹਿੰਦੇ ਆ ਨਾ ਤੇ ਗੱਲਾਂ ਚ ਨਾ ਆਇਆ ਕਰੋ।
ਹਾਂ ਤੇ ਛੇਤੀ ਛੇਤੀ ਕਿਸੇ ਦੀ ਗੱਲਾਂ ਚ ਨਾ ਆਇਆ ਕਰੋ
ਅੱਜ ਕੱਲ ਦੁਨੀਆ ਬਹੁਤ ਦੋ ਭਾਂਤੀ ਤਿੰਨ ਭਾਂਤੀ ਬੈਠੀ ਹੈ ਦੁਨੀਆ। ਕੋਈ ਤਾਂ ਮਿਲਾਉਣ ਵਾਲੀ ਹੁੰਦੀ ਹੈ ਤੇ ਕੋਈ ਵਿਛੋੜਨ ਵਾਲੀ ਵੀ ਹੁੰਦੀ ਆ। ਤੇ ਅੱਜ ਕੱਲ ਦੁਨੀਆ ਦੇ ਅਹ, ਦਿਲਾਂ 'ਚ ਨਾ ਸੱਪ ਬੈਠੇ ਆ ਤੇ ਜ਼ਹਿਰ ਘੋਲਦੇ ਅੰਦਰ ਅੰਦਰ ਜੀ।
ਵੀ ਐਵੇਂ ਨਾ ਕੋਈ ਵੀ ਉਹਦੇ ਮੋਹ ਪ੍ਰੇਮ ਅਭੀ ਜਰਦਾ ਨਹੀਂ ਕੋਈ।
ਜਰਦਾ ਨਹੀਂ ਹੈਗਾ ਕੋਈ। ਤੇ ਮੈਂ ਤਾਂ ਆਪਾਂ ਜੀ ਕਹਿ ਦਣੇ ਆ ਵੀ ਆਪਾਂ ਨੂੰ ਕੋਈ ਦੁਨੀਆ ਮਰਜ਼ੀ ਕਹੀ ਜਾਵੇ ਮਾੜਾ ਚੰਗਾ ਪਰ ਆਪਾਂ ਆਪ ਚੰਗੇ ਆ ਨਾ ਸਾਰੇ ਜਣੇ ਤੇ ਆਪਾਂ ਚੰਗੇ ਹੀ ਰਵਾਂਗੇ।
ਹਾਂ ਵੀ ਹੂੰ।
ਤੇ ਲੋਕਾਂ ਦਾ ਤਾਂ ਕਹਿੰਦੇ ਹੁੰਦੇ ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਲੋਕ ਤਾਂ ਗੱਲਾਂ ਬਣਾਉਂਦੇ ਹੀ ਹੁੰਦੇ ਆ ਪਰ ਅਸੀਂ ਇਹ ਜਿਹੀਆਂ ਗੱਲਾਂ ਤੋਂ ਡਰਦੇ ਨਹੀਂ ਹੈਗੇ। ਤੇ ਸਾਡਾ ਬਲੌਗ ਦੇਖਣ ਵਾਸਤੇ ਜੀ ਲ- ਸਾਰਿਆਂ ਦਾ ਧੰਨਵਾਦ ਜੀ। Thank you like comment share ਜ਼ਰੂਰ ਕਰਿਓ ਜੀ ਵਧੀਆ ਲੱਗੇ ਤੇ।
ਉਹਦੇ ਲਾਈਕ ਉਹਦੇ ਵੱਧ ਤੋਂ ਵੱਧ ਕਰਿਆ ਕਰੋ ਭੈਣ ਨੂੰ।
ਮੇਰੇ ਭਰਾ ਨੂੰ ਵੀ ਕਰਿਆ ਕਰੋ ਜੀ ਲਾਈਕ ਕਮੈਂਟ ਇਹਦੀ ਵੀ ਆਈਡੀ ਫੋਲੋ ਕਰ ਲਿਓ ਜੀ ਇੰਸਟਾਗ੍ਰਾਮ ਤੇ ਜੀ। ਧੰਨਵਾਦ। ਕਿੱਧਰ ਗਿਆ ਵਿਕਾਸ?
ਹਾਂ ਜੀ
ਆ ਸਾਡਾ ਕਾਸ਼ ਜਿਹਾ ਤਾਂ ਇੱਧਰ ਹੀ ਵੜਿਆ ਰਹਿੰਦਾ।
ਠੀਕ ਹੈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ ਸਾਰਿਆਂ ਨੂੰ ਲੱਲੂ ਰਾਮ।